ਟੈਂ ਟੈਂ ਟੈਂ, ਬੀਬੀਆਂ ਲੱਗੀਆਂ ਹੋਈਆਂ ਜੀ ਮੂੰਹ ਮਿੱਠਾ ਕਰਨਾ। ਰਾਜ ਕੀ ਬਾਤ ਬਤਾਏਂ, ਆਂਟੀ ਦਾ ਹੋ ਗਿਆ ਅੱਜ ਇੱਕ ਕੰਮ ਫਾਈਨਲ। ਹਲੇ ਪਾਪਾ ਨੇ ਥੋੜਾ ਜਿਹਾ ਕਿਹਾ ਵੀ ਉਹ ਹਲੇ ਪਬਲਿਸ਼ ਜਾਂ ਨਹੀਂ ਕਰਨਾ ਹੈਗਾ, ਫਿਰ ਉਹ ਦੱਸਾਂਗੇ ਜਦੋਂ ਪਬਲਿਸ਼ ਜੀ ਗੱਲ ਹੋਗੀ। ਠੀਕ ਨਹੀਂ ਆਂਟੀ ਬਾਈ?
ਹੂੰ।
ਦੇਖੀ ਲੈ, ਮੈਂ ਆਪਣੇ ਹੱਥਾਂ ਮੈਂ ਆਪਣੇ ਹੱਥਾਂ ਨਾਲ ਬਣਾਈ ਹੈ ਚੀਜ਼ ਆਂਟੀ।
ਇਹ ਕਿਆ ਬਣਾ ਹੈ ਇਹ? ਕਿਆ ਬਣਾਇਆ ਇਹ?
ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਬੀਬੀਆਂ ਭੈਣਾਂ ਨੂੰ।
ਸਤਿ ਸ੍ਰੀ ਅਕਾਲ ਬੀਬੀਓ ਭੈਣੋ, ਸਤਿ ਸ੍ਰੀ ਅਕਾਲ।
ਹੂੰ
ਆ ਜਾਓ, ਆਪਾਂ ਸਾਰੇ ਰਲ ਮਿਲ ਕੇ ਖਾਈਏ।
ਹੂੰ ਕਿਆ ਚੀਜ਼ ਹੈ,
ਕਿਆ ਚੀਜ਼ ਆ?
ਕਿਆ ਚੀਜ਼ ਹੈ ਪਤਾ ਹੀ ਨਹੀਂ ਕਿਆ ਚੀਜ਼ ਹੈ।
ਭੰਗ ਰਲਾਈ ਵੀ ਆ ਆਂਟੀ, ਮੈਂ ਭੰਗ ਰਲਾਈ ਵੀ ਆ।
ਹੈ ਭੰਗ ਬਾਬੇ ਦਾ ਪੂਰੇ ਤੇ ਖੇਲੂਗੇ।
<laughs>
ਉਹਨੂੰ ਪਾਇਆ ਵਾ ਇਹਦੇ 'ਚ ਤਾਂ, ਇਹ ਚ ਨੂਣ ਮਾੜਾ ਲੱਗਦਾ ਕਿ ਮਿੱਠਾ ਪਾਇਆ ਵਾ।
ਹੈਂ ਨੂਣ।
ਹੂੰ।
ਅੱਛਾ, ਇੱਧਰ ਦੱਸਣਗੇ।
ਕਿਆ ਬਣਾਇਆ ਮੈਂ? ਗੁਲਾਬ ਜਾਮਣ ਹੈ, ਕਿਆ ਕਰੇਗਾ?
ਹਾਂ,
ਗੁਲਾਬ ਜਾਮਣਾ ਰਬੜੀ। ਅਸਲ ਵਿੱਚ ਜਿਹੜੀ ਸਾਡੀ ਗਾਂ ਹੈ ਨਾ, ਉਹਦਾ ਦੁੱਧ ਹੈਗਾ ਪਤਲਾ, ਜਿੰਨਾ ਮਰਜ਼ੀ ਕਾੜੀ ਜਾਓ ਫਿਰ ਵੀ ਪਤਲਾ ਜਿਹਾ ਰਹਿੰਦਾ।
ਹੂੰ ਹੂੰ ਹੂੰ।
ਫਰਕ ਤਾਂ ਹੁ- ਹੁੰਦਾ ਕਈ, ਮਤਲਬ ਮੈਂ ਗਾਂ ਦਾ ਦੁੱਧ ਦਾ
ਮੈਂ ਬਹੁਤ ਤੰਗ ਆ, ਨਾ ਦਹੀਂ ਚੱਜ ਦਾ ਆਉਂਦਾ ਏ, ਨਾ ਦੁੱਧ ਚੱਜ ਦਾ ਆਉਂਦਾ। ਮੈਂ ਤਾਂ ਪੀਂਦੀ ਖਾਂਦੀ ਕੁਛ ਨਹੀਂ ਆਂਟੀ, ਸਵਾਦ ਹੀ ਨਹੀਂ ਲੱਗਦਾ। ਮੈਂ ਤਾਂ ਮੰਮੀ ਨੂੰ ਹਲੇ ਪੁੱਛਦੀ ਤੀ ਵੀ ਮੈਂਸ ਕਦ ਠੀਕ ਹੋਊਗੀ, ਮੰਮੀ ਕਹਿੰਦੀ ਤਿੰਨ ਚਾਰ ਮਹੀਨੇ ਤੱਕ ਠੀਕ ਹੋਊਗੀ, ਫੇਰ ਫੇਰ ਅਸੀਂ ਉਹਦਾ ਦਹੀਂ ਖਾਵਾਂਗੇ। ਹੁਣ ਸ਼ੁਰੂ ਤੇ ਜਦੋਂ ਉਹ ਵਾਲਾ ਦਹੀਂ ਖਾਧਾ ਵਾ ਤਾਂ ਤੁਹਾਨੂੰ ਪਤਾ ਹੀ ਆ, ਉਹ ਨਹੀਂ ਸਵਾਦ ਲੱਗਦਾ ਦੂਸਰਾ। ਕੋਲੀ ਵੀ ਖਾਓਗੇ?
ਐ ਤਾਂ ਗੱਲ ਠੀਕ ਹੈ। ਗਾਂ ਦੁੱਧ ਨਾ ਬਾਜੀਆਂ ਦਾ ਹੁੰਦਾ ਪਤਲਾ, ਬਾਜੀਆਂ ਦਾ ਗਾਂ ਦਾ ਤਾਂ
ਹੂੰ
ਗਾੜਾ ਹੁੰਦਾ।
ਸੌਖਾ ਹੈ।
ਗਾੜਾ ਹੁੰਦਾ,
ਹੁਣ ਜਿਹੜੀ ਸਾਡੀ ਪਹਿਲਾਂ ਗਾਂ ਸੀ, ਉਹਦਾ ਚਾਹੇ ਕਿਲੋ ਹੀ ਤਾਂ ਇੱਕ ਟਾਈਮ ਮੰਨ ਕੇ ਚੱਲ ਕਿਲੋ, ਪਰ ਫਿਰ ਵੀ ਬਹੁਤ ਗਾੜਾ ਦੁੱਧ ਤਾਂ।
ਉਹਦਾ ਕਹਿਣ ਮੈਂ ਤਾਂ ਹੀ ਕਹਿੰਦੀ ਹਾਂ ਵੀ ਕਹਿ ਨਹੀਂ ਸਕਦਾ ਹੈਗਾ
ਹੂੰ
ਉਹੀ ਤਾਂ।
ਵੀ ਗਾਂ ਦਾ ਕਿ ਮੈਂਸ ਦਾ ਹੈ।
ਹੂੰ
ਹਾਂ,
ਠੀਕ ਹੈ। ਬਾਜੇ ਡੰਗਰ ਦਾ ਤਾਂ ਗਾਂ ਦਾ ਵੀ ਬਥੇਰਾ ਪਰ ਗਾੜਾ ਦੁੱਧ ਆ, ਬਾਜ ਦਾ ਜਮਾ ਹੀ ਪਾਣੀ ਵਰਗਾ ਪਤਲਾ ਹੁੰਦਾ।
ਹੂੰ। ਨਾ ਇੰਨੀ ਗਰਮੀ ਕਰੀ ਆ
ਉਹੀ ਤਾਂ ਗੱਲ ਹੈ।
ਹੂੰ।
ਵੀ ਬਾਹਰ ਦੇਖ, ਆਪਾਂ ਫਿਰ ਪੱਖੇ ਥੱਲੇ ਬੈਠੇ ਆ, ਵਿਚਾਰੇ ਜਿਹੜੇ ਜੀਆ ਜੰਤ ਫਿਰਦੇ ਆ ਵੀ ਪਸ਼ੂ ਪੰਛੀ, ਉਹਨਾਂ ਦੇ ਹੀਲੇ।
ਸਵੇਰ ਨੂੰ ਗੁੱਡੀ ਫੂਕੂਗੇ, ਅੱਜ ਫੂਕਣੀ ਸੀ, ਅੱਜ ਸੰਦੀਪ ਨਹੀਂ ਆਈ, ਸਵੇਰ ਨੂੰ ਫੂਕੂਗੇ।
ਵੀ ਜੇ ਤਾਂ ਤੁਸੀਂ ਗੁੱਡੀ ਫੂਕਦੇ, ਮੀਂਹ ਪਾ ਦੇਵੇ ਪਰਮਾਤਮਾ ਤਾਂ ਚੰਗੀ ਗੱਲ,
ਹੂੰ ਹਾਂ ਹਾਂ।
ਨਹੀਂ, ਆਂਟੀ ਕਹਿੰਦੀ ਸੰਦੀਪ ਨਹੀਂ, ਸੰਦੀਪ ਨੇ ਕੀਰਨੇ ਪਾਉਣੇ ਆ, ਰੱਬ ਮੀਂਹ ਪਾ ਦੇ।
ਕਿੰਨੇ ਲੋਕਾਂ ਦਾ ਭਲਾ ਹੋ ਜਾਣਾ।
ਮੀਂਹ ਮੀਂਹ ਪਿਆ ਕਿ ਨਾ ਗੁੱਡੀ ਤੇਰੇ ਮਾਰਨੇ ਦੀਆਂ ਕਾਲੀਆਂ ਘਟਾ ਚੜ ਜਾਣੀਆਂ।
ਹੈਂ, ਉਧਰ ਨੂੰ ਘੁੰਮ ਚਮੜ ਜਾ।
ਗੁੱਡੀ ਤਾਂ ਫੂਕ ਲੂੰਗੇ।
ਹੂੰ
ਗੁੱਡੀ ਤੇਰੇ ਮਾਰਨੇ ਦੀਆਂ ਕਾਲੀਆਂ ਘਟਾ ਚੜ ਜਾਣੀਆਂ।
ਗੁੱਡੀ ਤੇਰੇ ਮਾਮੇ ਦੀਆਂ ਕਾ ਹਾਂ
ਮਾਮੇ ਦੀਆਂ ਨਹੀਂ।
ਮਾਰਨੇ ਦੀਆਂ ਕਾਲੀਆਂ ਕਾਲੀਆਂ।
ਮਰਨੇ ਦੀਆਂ ਕਾਲੀਆਂ ਘਟਾਂ ਚੜੇ ਆਈਆਂ।
ਹਾਂ।
ਕੀ ਬਾਤ ਹੈ, ਇੱਕ ਅੱਧੀ ਹੋਰ ਸੁਣਾ ਦਿਓ ਕੋਈ।
ਗੁੱਡੀ ਫੂਕੀ ਖੇਤ ਮਾਂ ਨਾ, ਗੁੱਡੀ ਫੂਕੀ ਫੂਕੀ ਰੇਤ ਮਾਂ, ਮੀਂਹ ਆਇਆ ਖੇਤ ਮਾਂ।
ਕੀ ਬਾਤ ਹੈ, ਠੀਕ ਆ। ਤੁਸੀਂ ਕਿਤੇ ਸਿੱਖਿਆ ਹੋਈਆਂ ਇਹ?
ਅਸੀਂ ਥੋੜੇ ਫੂਕੇ ਕਰਦੇ ਤੇ।
ਸਿਖਾ ਤੇ ਆ ਬਥੇਰੀਆਂ।
ਨਹੀਂ, ਹੁਣ ਤੁਸੀਂ ਕਾ ਯਾਦ ਕਰਕੇ ਆ ਰਾਤ ਨੂੰ ਰਾਤ ਨੂੰ ਗਾਈ ਜਾਇਓ।
ਹਾਂ, ਕੋਈ ਗਾਣੇ ਗੀਤ ਗਾ ਕੇ ਆ ਸਿੱਖ ਕੇ।
ਹਾਂ ਆਂਟੀ, ਯਾਦ ਕਰਕੇ ਆਇਓ।
ਨਹੀਂ, ਫੇਰ ਭਾਈ ਕਹੀ ਜਾਵੇ ਵੀ ਆ ਕਿਆ ਹੋ ਗਿਆ ਇਹਨੂੰ, ਆ ਕਿਆ ਹੋ ਗਿਆ, ਬਪੇ ਗਾਈ ਹੋ ਜਾਏ।
ਹਾਂ
ਭਲਾ ਆ ਕਿੱਕਣਾ ਦਾ, ਭਲਾ ਆ ਕਿੱਕਣਾ ਦਾ।
ਨਾਨੀ
ਹਾਂ ਹਾਂ,
ਨਹੀਂ, ਇਹ ਜੀ ਸੁਣਦੇ ਨਹੀਂ ਆ, ਕੀ ਪਤਾ ਬਹਿ ਜਾ ਚੁੱਪ ਕਰਕੇ, ਸਵੇਰੇ ਗੋਹਾ ਚੱਕਣਾ ਹੈ, ਕੰਮ ਕਰਨਾ ਹੈ। ਹਾਂ ਚੱਲ ਕੋਈ ਗੱਲ ਨਹੀਂ, ਹੁਣ ਕੰਮ ਦੀ ਵੀ ਟੈਨਸ਼ਨ ਆ, ਜੇ ਆਪਾਂ ਲਾਉਂਗੇ ਤਾਂ ਹੀ ਹੋਊਗਾ ਆਂਟੀ।
ਸੱਚੀ ਗੱਲ ਆ। ਹਾਂ ਹਾਂ,
ਜੇ ਤੁਹਾਨੂੰ ਕਿਸੇ ਕੰਮ ਦੀ ਟੈਨਸ਼ਨ ਹੈ ਵੀ ਮੈਂ ਰੋਟੀ ਖਾਣੀ ਸਵੇਰੇ, ਜੇ ਉੱਠੂੰਗੀ ਬਣਾਉਂਗੀ ਤਾਂ ਹੀ ਬਣੂਗੀ ਉਹ।
ਬਣ ਗਿਆ।
ਸਿੱਧੀ ਜੀ ਗੱਲ ਆ।
ਹਾਂ ਹਾਂ,
ਅੱਜ ਹਰਾ ਸੂਟ ਪਾਇਆ ਵਾ, ਬਹੁਤ ਸੋਹਣੀ ਲੱਗਦੀ ਐ। ਕਿੱਥੇ ਜਾ ਕੇ ਆਈ ਐ?
ਰੋਪੜ ਗਏ ਸੀ
ਹੈਂ, ਸੱਚੀ ਕਹਿੰਦੇ ਹੋ?
ਸਫਾਈ ਪਰ
ਸਵਾਰੀ ਪਰ, ਆਪਣੀ ਆਪਣੀ ਸਵਾਰੀ ਪਰ ਗਈ ਸੀ ਰੋਪੜ।
ਅੱਛਾ, ਇੰਡੀਕਾ ਵਧੀਆ ਚੱਲ ਰਹੀ ਆ?
ਸੋਹਣੀ ਚੱਲਦੀ ਐ।
ਅੰਕਲ ਜੀ ਖੁਸ਼ ਹੋ ਕੇ ਚਲਾ ਰਹੇ ਆ ਉਹਨੂੰ। ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਜਦ ਵੀ ਮਿਲਦੇ ਆ ਅਲੱਗ ਹੀ ਮੁਸਕਾਨ ਹੁੰਦੀ ਆ ਅੰਕਲ ਦੇ ਮੂੰਹ ਪਰ, ਖੁਸ਼ੀ ਹੁੰਦੀ ਆ ਚੀਜ਼ ਦੀ, ਭਾਈ ਆਪਣੀ ਚੀਜ਼ ਆ ਗਈ।
ਹੂੰ।
ਹੁੰਦਾ ਹੈ।
ਹਾਂ ਹੂੰ ਨਾਨੀ ਠੀਕ ਹੈ ਜੀ?
ਹਾਂ, ਦਵਾਈ ਖਾਈ ਜਾਂਦੀ ਹੈ ਵਿਚਾਰੀ।
ਹਾਂ ਚੱਲ ਕੋਈ ਨੀ, ਬਾਬਾ ਜੀ ਦੀ ਕਿਰਪਾ ਚਾਹੀਦੀ ਆ, ਚੱਲੀ
ਚੱਲ ਦਵਾਈਆਂ ਨਾਲੇ ਸਰੀਰ ਚੱਲੀ ਜਾਵੇ, ਉਹ ਵੀ ਬਹੁਤ।
ਉਹ ਹਾਰਟ ਦੀ ਯਾਰ, ਉਹਨੂੰ ਉਹਦੀ ਪ੍ਰੋਬਲਮ ਆ ਨਾ ਅਟੈਕ ਦੀ।
ਜਾਵੇ। ਹਾਂ ਕੁਛ ਆਂਟੀ ਹੁਣ ਗਰਮੀ ਬਹੁਤ ਆ। ਇੱਕ ਗੱਲ ਤੁਸੀਂ ਤੁਸੀਂ ਆਹ ਦੇਖਿਓ, YouTube, Facebook, Instagram ਪਰ ਅੱਗ ਲੱਗ ਰਹੀ ਆ, ਬੜੇ ਬੜੇ ਬੋਰਡਾਂ ਨੂੰ ਵੀ ਹੱਥ- ਅੱਗ ਲੱਗ ਰਹੀ ਆ,
ਉਸ ਗਰਮੀ ਤੇ ਤਾਂ ਹੋਰ ਵੀ ਜ਼ਿਆਦਾ।
ਤੇ ਹਾਂ ਹਾਂ ਹਾਂ,
ਇੰਨਾ ਲੋਡ ਪੈ ਰਿਹਾ ਆ ਕੱਲ।
ਅੱਗ ਤਾਂ ਲੱਗਣੀ ਓ ਆ ਲੈਟ।
ਲੱਗਣੀ ਪਤਾ ਕਿਆ ਗੱਲ, ਦੇਖ, ਇਸ ਮਹੀਨੇ ਚ ਮੀਂਹ ਤਾਂ ਪਿਆ ਨਹੀਂ।
ਹੂੰ।
ਹੂੰ
ਠੀਕ ਆ, ਪਿਛਲੇ ਮਹੀਨੇ ਚ ਪੈ ਗਿਆ ਥੋੜਾ ਬਹੁਤਾ।
ਹੂੰ
ਵੀ ਇਸ ਮਹੀਨੇ ਚ ਕਿਹੜਾ ਪਿਆ ਮੀਂਹ?
ਹਾਂ, ਮੈਂ ਮੈਂ ਤੁਹਾਨੂੰ ਗੱਲ ਦੱਸਦੀ, ਆਹ ਕੱਲ ਸਰਪੰਚ ਅੰਕਲ ਆ ਜਿਹੜਾ ਆਪਣਾ, ਆਪ ਖੰਭੇ ਤੇ ਚੜੇ ਹੋਏ ਤੇ ਕਹਿੰਦੇ ਨਿਆਣੇ ਵਿਚਾਰੇ ਤੜਫਦੇ ਫਿਰਦੇ ਆ ਵੀ ਆਹ ਲੈ ਵੀ ਬਾਪੂ ਪੱਖੇ ਨਹੀਂ ਚੱਲਦੇ, ਪੱਖੇ ਨਹੀਂ ਚੱਲਦੇ, ਪੱਖੇ ਨਹੀਂ ਚੱਲਦੇ, ਵੀ ਪਿੰਡ 'ਚ ਹੁਣ ਏਸੀ ਚੱਲ ਪਏ, ਕੂਲਰ ਚੱਲ ਪਏ, ਲੋਡ ਜ਼ਿਆਦਾ ਆ ਜਾਂਦਾ ਏ ਹਨਾ।
ਇੱਕ ਵੀ ਨਹੀਂ ਪਿਆ। ਹਾਂ ਹਾਂ, ਹੂੰ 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 ਹੂੰ
ਵਿਚਾਰਿਆਂ ਨੇ ਔਖੇ ਸੌਖੇ ਹੋ ਕੇ ਕਰਿਆ। ਕਹਿੰਦੇ ਫਿਰ ਸਵੇਰੇ ਫੇਰ ਤਿੰਨ ਵਜੇ ਮੈਂ ਉੱਠਿਆ, ਭੱਜਿਆ, ਫੇਰ ਚੜ੍ਹਿਆ ਉੱਪਰ ਖੰਭੇ ਦੇ, ਫੇਰ ਸੈੱਟ ਕਰਿਆ। ਉਹ ਤਾਂ ਪਿੰਡ ਵਾਲੇ ਹੈਲਪ ਤੇ ਉਹਨਾਂ ਨੇ ਲਾਈਨ ਦਾ ਕੰਮ ਕਰਿਆ ਵਾ ਨਾ ਅੱਗੇ ਲਾਈਨਮੈਨ।
ਹਾਂ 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 ਆ ਫਿਰ ਉਹ ਲੱਗਿਆ ਤਾਂ ਹੂੰ।
ਹਾਂ, ਲੱਗੇ ਹੋਏ ਸੀ ਸੈੱਟ ਕਰਨ। ਹੁਣ ਵਿਚਾਰਾ ਉਹਨਾਂ ਦਾ ਵੀ ਸਿਆਣਾ ਸਰੀਰ ਆ, ਕਹਿੰਦੇ ਕਿੱਧਰ ਕਿੱਧਰ ਨੂੰ ਹੋਈਏ।
ਤੇ ਪਤਾ ਕਿਆ ਗੱਲ ਆ, ਗਰਮੀ ਪਤਾ ਨਹੀਂ ਐਸੋ ਹਾਇਓ ਵੱਧਦਾ, ਪਤਾ ਨਹੀਂ ਆਪਾਂ ਨੂੰ ਰੂਮ ਦੇ ਦਿੰਦੀ ਆ।
ਨਹੀਂ ਦੀਦੀ, ਹੈਗੀ ਆ। ਨਹੀਂ, ਇਸ ਤਰ੍ਹਾਂ ਹੈਗੀ ਆ ਬਹੁਤ।
ਹੈਗੀ ਹੈ ਜੀ, ਹੈਗੀ ਆ ਸੰਤਾਲੀ ਅੜਤਾਲੀ।
ਤੁਸੀਂ ਆਪ ਸੋਚੋ ਵੀ ਕਿਸ ਤਰ੍ਹਾਂ ਅੱਗ ਲੱਗੀ ਹੋਈ ਹੈ, ਮਾੜੀ ਜਿਹੀ ਸਿੰਕ ਗਏ ਦੀ ਅੱਗ ਅੱਗ ਭੜਕਦੀ ਹੈ ਪੂਰੀ।
ਭੜਕਦੀ ਪੂਰੀ। ਹਾਂ
ਇੱਕ ਗੱਲ ਹੋਰ ਦੇਖੋ, ਤੁਸੀਂ ਲੋਕਾਂ ਨੂੰ ਦੇਖ ਲਓ, ਹੈਂ ਬਾਹਰ ਫਰਸ਼ ਪਰੇ ਰੋਟੀਆਂ ਬਣਾ ਰਹੇ ਆ। ਸੋ ਜੈਂਟੀ ਕਿੰਨੀ ਬੜੀ ਗੱਲ ਹੈ, ਇਹ ਇੰਨੀ ਧੁੱਪ ਹੈ, ਫਰਸ਼ ਦੇ ਉੱਪਰ ਰੋਟੀਆਂ ਬਣ ਰਹੀਆਂ।
ਉਹ ਤੁਹਾਨੂੰ ਪਤਾ ਨਹੀਂ ਹੈਗੀ ਜਸਮੀਨ,
ਉਹ ਮਜ਼ਾਕ ਕਰ ਰਹੇ ਆ।
ਉਹ ਰੋਟੀ ਵੀ ਨਹੀਂ ਹੈਗੀ।
ਹਾਂ, ਕਿਆ?
ਹਾਂ, ਉਹ ਹੁੰਦੀ ਆ ਮੰਨੀ।
ਹੂੰ।
ਕਈ ਘਰਾਂ ਦੇ ਵਿੱਚ ਅਹ, ਮਤਲਬ ਕਈ ਕਈ ਜਗ੍ਹਾ ਆਪਣੇ ਵੀ ਕਈ ਘਰ ਹੈਗੇ ਆ ਜਿਹੜੇ ਮੰਨੀ ਲਾਉਂਦੇ ਆ ਇਹ ਡੰਗਰਾਂ ਦੀ।
ਮੰਨੀ ਲੱਗਦੀ ਆ, ਮੰਨੀ ਲਾਉਂਦੇ ਆ ਡੰਗਰ। ਪਤਾ ਕਿਆ ਗੁ- ਇਹ ਇਹਦੀ ਆ ਹਨੂਮਾਨ ਦੀ ਮੰਮੀ, ਠੀਕ ਆ।
ਹਾਂ, ਇਹ ਡੰਗਰਾਂ ਦੀ ਮੰਨੀ ਲੱਗਦੀ ਆ।
ਰੋੜੇ ਨਹੀਂ ਬਣਾਉਂਦੇ ਤੁਸੀਂ?
ਰੋੜੇ ਦੇ ਠੰਡੇ ਕਿਵੇਂ ਪੱਕਦੇ, ਉਹ
ਹਾਂ, ਹਮ ਬਣਾਉਂਦੇ ਆ, ਹਾਂ।
ਹਾਂ, ਮੰਨੀ ਵੀ ਬਣਦੀ ਆ, ਰੋੜੇ ਵੀ ਬਣਦੇ।
ਮੰਨੀ ਵੀ ਬਣਾਉਂਦੇ ਆ, ਜਿਹਦੇ ਵਿੱਚ ਆਟੇ ਦੇ ਵਿੱਚ ਸੌਂਫ, ਖੋਪਾ,
ਹਾਂ,
ਹੂੰ
ਜੋ ਮਰਜ਼ੀ ਇੱਕਣਾ ਦਾ ਸਮਾਨ ਪਾ ਕੇ, ਹਾਂ, ਗੁੰਨ
ਆ ਪਾ ਲਾ, ਜੋ ਮਰਜ਼ੀ ਪਾ ਲਾ ਉਹਦੇ ਨਾਲ।
ਹੂੰ।
ਕੇ ਆਟਾ ਫਿਰ ਬਣਾਉਂਦੇ ਆ ਉਹ।
ਕਾਠਾ ਆਟਾ ਗੁੰਨ ਕੇ ਐਨ ਅੱਗ ਲਾ ਬਣਾ ਕੇ ਹੇਠਾਂ, ਫਿਰ ਉਹ ਉਹ
ਹਾਂ ਹਾਂ, ਚੁੱਲ੍ਹੇ 'ਚ ਧੂਪ ਦੇ ਕੇ ਫਿਰ ਉਹ ਖਾ ਲੈਂਦੇ ਆ।
ਖਾ ਲੈਂਦੇ ਆਪਾਂ।
ਤਾਂ ਉਹ ਮੰਨੀ ਕਹਿੰਦੇ, ਉਹ
ਹਾਂ
ਹੂੰ ਹੂੰ।
ਪਤਾ ਨਹੀਂ ਨਾ ਹੈਗਾ, ਨਿਆਣੇ ਦੇਖ ਲਿਆ ਬਸ ਕਹਿ ਤਾ ਵੀ ਬਸ ਰੋਟੀ, ਉਹ ਰੋਟੀ ਨਹੀਂ ਹੈਗੀ, ਮੰਨੀ ਆ ਉਹ।
ਹਾਂ, ਮੰਨੀ ਆ।
ਹਾਂ, ਚਲੋ ਹੁਣ ਦੇਖੋ ਗੱਲ ਛਿੜੀ, ਮੈਨੂੰ ਪਤਾ ਲੱਗ ਗਿਆ ਮੰਮੀ ਮੰਨੀ ਕਹਿੰਦੀ ਆ ਨਾ ਉਹਨੂੰ।
ਹਾਂ,
ਅੱਗੇ ਦੋ ਤਿੰਨ ਜਾਣੇ ਹੋਰ ਜਿਹੜੇ ਮੇਰੇ ਨਿਆਣੇ ਵੀਡੀਓ ਦੇਖਣਗੇ, ਉਹਨਾਂ ਨੂੰ ਪਤਾ ਲੱਗ ਜਾਣਾ ਵੀ ਹਾਂ, ਸੁੱਖੋ ਆਂਟੀ ਨੇ ਮੰਨੀ ਦੀ ਗੱਲ ਕਰੀ ਤੀ ਵੀ ਉਹ
ਹਾਂ,
ਮੰਨੀ ਹੁੰਦੀ ਆ।
ਮੰਨੀ ਆ। ਹਾਂ, ਜਦ ਹੁਣ ਆਂਟੀ ਆਇਆ ਤੇ ਤੁਸੀਂ ਗੱਲ ਵੀ ਕਰਦੇ ਤੇ ਕੋਈ ਪਤਾ ਨਹੀਂ ਕਿਹੜੀ ਪੁਰਾਣੀ ਜੀ ਗੱਲ ਛੇੜੀ ਵੀ ਤੀ ਤੁਸੀਂ ਕੋਈ
ਕੁਛ ਵੀ ਨਹੀਂ।
ਕੁਛ ਦੱਸਦੇ ਤੇ ਵੀ ਇਹਨੂੰ ਅਸੀਂ ਐਂ ਕਰਦੇ ਹੁੰਦੇ ਤੇ ਬਚਪਨ 'ਚ ਜਦ ਖੇਡਦੇ ਹੁੰਦੇ ਤੇ ਕੁਛ ਗੱਲ
ਗੁੱਡੀ ਦੀ ਗੱਲ ਚੱਲਦੀ ਸੀ ਉਹ ਤਾਂ।
ਗੁੱਡੀ ਤੇ ਵੀ ਪਹਿਲਾਂ ਦੀ ਗੱਲ ਛੇੜੀ ਵੀ ਤੀ ਮੰਮੀ ਨੇ ਕੋਈ ਪਤਾ ਨਹੀਂ ਕਿਆ ਤੀ ਉਹ।
ਨਹੀਂ, ਪਹਿਲਾਂ
ਹੁਣ ਤੁਸੀਂ ਦੋਹਾਂ ਨੇ ਗੱਲ ਕਰੀ, ਭੁੱਲ ਵੀ ਗਈ ਆ ਮੈਂ ਤਾਂ ਹੈਰਾਨ ਆ। ਜੇ ਆਹੀ ਗੱਲ ਤੇ ਸਾਤੇ ਹੋ ਜਾਵੇ ਫਿਰ ਕਹਿਣਾ ਤੁਸੀਂ ਜਵਾਨ ਆ, ਤੁਸੀਂ ਫਲਾਣਾ ਹੈ, ਤੁਸੀਂ ਝਿਮਕਾ ਹੈ। ਜਿੱਥੋਂ ਤੇ ਅਸੀਂ ਤਾਂ ਬੁੜੀਆਂ ਹੋ ਗਈਆਂ,
ਅਸੀਂ ਆਹੋ।
ਨਹੀਂ, ਪਤਾ ਕਿਆ, ਸਾਡੀ ਨਾਨੀ ਲਾਇਆ ਕਰਦੀ ਹੁੰਦੀ ਸੀ, ਮੰਨ ਦਾਦੀ,
ਸਾਡਾ ਕਿਆ ਦੇਣਾ।
ਹੂੰ।
ਦਾਦੀ ਵੀ ਲਾਉਂਦੀ, ਨਾਨੀ ਵੀ ਲਾਉਂਦੀ।
ਹਾਂ ਹਾਂ, ਲਾਉਂਦੇ ਆ, ਮੰਨੀ ਲਾਉਂਦੇ, ਸਾਡੇ ਵਿਹੜੇ 'ਚ ਬਹੁਤ ਲਾਉਂਦੇ ਇੱਧਰ ਸਾਡੇ ਸਾਰੇ।
ਹਾਂ, ਨਹੀਂ ਕਿੰਨਾ ਸ਼ੌਕ ਹੁੰਦਾ ਤਾਂ ਹਨਾ, ਜਦੋਂ ਮੰਨੀ ਲਾਉਣੀ ਆ ਮੇਰੀ ਦਾਦੀ ਨੇ ਪਹਿਲਾਂ ਧਰਤੀ ਲਿਪਣੀ।
ਹਾਂ, ਪਤਾ ਕਿਆ ਗੱਲ ਹੈ, ਦੇਖੋ ਲਿਪ ਕੇ ਸਾਰਾ ਹੇਠਾਂ,
ਹੂੰ
ਹਾਂ
ਜਿੰਨੇ ਕੁ ਥਾਂ ਮੰਨੀ ਲਾਉਣੀ, ਉੱਥੇ ਅੱਗ ਬਾਲਣੀ, ਫਿਰ
ਹਾਂ,
ਹੂੰ
ਅੱਗ ਬਣਾ ਕੇ ਉੱਥੇ ਫਿਰ ਆਟੇ ਦੇ ਉਹ ਨਾ ਮੰਨੀ ਉਹਦੇ ਪਰ ਰੱਖਣੀ, ਮੋਟੀ ਇਹੋ ਜਿਹੀ
ਵੇਲ ਕੇ ਮੋਟੀ।
ਹੂੰ
ਹੁੰਦੀ ਆ ਉਹ, ਇਹੋ ਜਿਹੀ ਮੋਟੀ, ਉਹ ਫਿਰ ਉਹਦੇ ਪਰ ਰੱਖਣੀ ਹੈ ਹੇਠਾਂ ਫਰਸ਼ ਦੇ, ਫਰਸ਼ ਦੇ ਹੇਠਾਂ ਰੱਖ ਕੇ ਉੱਪਰ ਅੱਗ ਪਾ ਦੇਣੀ ਹੈ।
ਹੂੰ ਹੂੰ। ਅੱਛਾ।
ਹਾਂ, ਉਹ ਰੜੀ ਜਾਣੀ।
ਹਾਂ, ਐਨ ਵਧੀਆ ਬਣ ਜਾਂਦੀ ਤੀ ਇਹ।
ਐਨ ਯਾਰ ਆਪਾਂ ਵੀ ਬਣਾ ਕੇ ਦੇਖੂੰਗੀ ਕਿਸੇ ਦਿਨ, ਖਾ ਸਕਦੇ ਆ ਉਹਨੂੰ ਤਾਂ ਹਨਾ।
ਹਾਂ ਹਾਂ, ਫਿਰ ਕੋਈ ਊਂ ਵੀ ਕੋਈ ਆਉਂਦਾ ਤਾਂ ਜਿੱਕਣਾ ਕਿਸੇ ਦੇ ਘਰ ਆ ਜਾਣਾ, ਉਹਨੂੰ ਦੇ ਦੇਣੀ, ਲੈ ਤੂੰ ਵੀ ਖਾ ਲੈ ਭਾਈ, ਮੰਨੀ ਬਣਾਈ ਤੀ।
ਹਾਂ, ਦੇ ਦੇਣੀ। ਹਾਂ, ਜਦ ਬਥੇਰੇ ਖਾ ਨਹੀਂ, ਇਹਦੇ ਚ ਕੋਈ ਲੁਕ ਲੁਕ ਵਾਲੀ ਗੱਲ ਨਹੀਂ ਆ, ਖਾਂਦੇ ਤੇ।
ਹਾਂ ਹਾਂ,
ਹੂੰ।
ਕਿਉਂ ਹੁਣ ਲੋਕਾਂ ਦੇ ਚ ਚੱਲ ਪਈਆਂ ਥੋੜ੍ਹੀਆਂ ਜ਼ਿਆਦਾ ਵਹਿਮਾਂ, ਕੋਈ ਚੀਜ਼ ਛੇਤੀ ਨਹੀਂ
ਵਹਿਮ ਕੋਈ ਕਿਸੇ ਦੇ ਘਰ ਦੀ ਇੰਨੀ ਛੇਤੀ ਛੇਤੀ ਚੀਜ਼ ਨਹੀਂ ਖਾਂਦਾ ਹੈਗਾ।
ਚੀਜ਼ ਖਾਂਦਾ ਨਹੀਂ।
ਖਾਂਦੇ।
ਬਈ ਸਾਰੀ ਦੁਨੀਆ ਚਲੋ ਇੱਕ ਜਿਹੀ ਤਾਂ ਹੁੰਦੀ ਨਹੀਂ, ਵੈਸੇ ਆਪਾਂ ਕਹਿ ਦਈਏ।
ਹਾਂ, ਪੰਜੇ ਉਂਗਲੀ ਇੱਕ ਸਾਰ ਤਾਂ ਹੁੰਦੇ ਨਹੀਂ, ਫਿਰ ਵੀ ਨਾ ਬਹੁਤ ਫਰਕ ਆ ਸੰਦੀਪ, ਬਹੁਤ ਫਰਕ ਆ।
ਹਾਂ ਜੀ, ਹਾਂਜੀ।
ਹਾਂ
ਮੈਂ ਚਲੋ ਪਰਮਾਤਮਾ ਦੇ ਹੱਥ 'ਚ ਆ, ਜਿਹੜਾ ਕਰੂਗਾ ਆਪੇ
ਚਲ ਕੋਈ ਨਹੀਂ, ਹੁਣ ਆਪਣੇ ਆਪਣੇ।
ਹਾਂ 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 ਹਾਂ।
ਭਰੂਗਾ, ਆਪਾਂ ਕਿਆ ਕਹਿ ਸਕਦੇ ਕਿਸੇ ਨੂੰ।
ਅੱਜ ਕੱਲ੍ਹ ਆਪਣੇ ਨੂੰ ਆਪਣਾ ਖਾਂਦਾ।
ਹਾਂਜੀ ਹਾਂਜੀ,
ਹਾਂ
ਹੂੰ।
ਚਲੋ।
ਆਂਟੀ, ਵੋਟ ਬੂਟ ਕੱਲ੍ਹ ਨੂੰ ਪੈਣੀ ਵੋਟ ਫਿਰ, ਧਿਆਨ ਧਿਆਨ ਰੱਖੀ।
ਵੋਟ ਪਾਉਣਾ ਬਹੁਤ ਧਿਆਨ ਨਹੀਂ ਹੈ, ਧਿਆਨ ਧਿਆਨ।
ਹਾਂ, ਧਿਆਨ ਰੱਖੀ।
ਹਾਂ, ਦੇਖੋ ਕੱਲ੍ਹ ਨੂੰ ਪੂਰਾ ਰਾਸ਼ਨ।
ਨਾ ਨਾ, ਉਹ ਕੋਈ ਗੱਲ ਨਹੀਂ, ਧਿਆਨ ਦੀ ਵੀ ਗੱਲ ਜਿਹੜਾ ਕੋਈ ਆਪਣੀ ਜਿੱਦਾਂ ਸੋਚ ਸਮਝ ਕੇ ਪਾਓ, ਬਸ ਗੱਲ ਖਤਮ ਆ।
ਧਿਆਨ
ਹਾਂ, ਆਂਟੀ ਨੂੰ ਜੇ ਜਿਹੜਾ ਬੰਦਾ ਵਧੀਆ ਲੱਗਦਾ ਇਮਾਨਦਾਰੀ ਨਾਲ ਪਾ ਦੋ ਬਸ, ਇਹਦੇ ਵਿੱਚ ਕੋਈ ਬੜੀ ਗੱਲ ਨਹੀਂ।
ਸੋਚ ਸਮਝ ਕੇ ਪਾਓ, ਕਿਸੇ ਨੂੰ ਆਏ ਥੋੜੇ। ਹਾਂ ਬਸ, ਚੀਜ਼ ਕਿ ਤੁਹਾਡੀ ਚੀਜ਼ ਹੈ, ਤੁਸੀਂ ਜਿੱਥੇ ਮਰਜ਼ੀ ਉਹ ਕਰ ਸਕਦੇ ਆ,
ਹਾਂ, ਰਾਈਟ, ਬਿਲਕੁਲ ਸਹੀ ਆ ਮੇਰੀ ਮੰਮੀ।
ਚੱਲ ਕੋਈ ਕੋਈ ਬੰਦੇ ਦੀ ਹੈਲਪ ਵੀ ਹੁੰਦੀ ਹੈ, ਕੋਈ ਕਹਿਣਾ ਵੀ ਮੰਨਣਾ ਹੁੰਦਾ ਹੈ।
ਜਿੱਥੇ ਸਹੀ ਲੱਗਦਾ। ਹੂੰ ਹੂੰ ਹੂੰ।
ਹਾਂ, ਮੈਂ ਤਾਂ ਇਦਾਂ ਕਹਿਣ ਲੱਗੀ ਤੀ ਵੀ ਅੱਜ ਜਿਵੇਂ ਮੌਸਮ ਜੇ ਕੱਲ ਨੂੰ ਮਾੜਾ ਮੋਟਾ ਢਲ ਜਵੇ ਤਾਂ ਲੋਕਾਂ ਨੇ ਸਾਰਿਆਂ ਨੇ ਵੋਟ ਪਾਉਣਾ ਹੋਣਾ, ਨਹੀਂ ਅੱਧਿਆਂ ਨੇ ਕਹਿਣਾ ਵੀ ਧੁੱਪ ਬਹੁਤ ਆ।
ਗਰਮੀ ਬਹੁਤ ਆ, ਜੇ
ਆਹ ਚੱਕਰ ਆ ਨਾ
ਪਤਾ
ਰਾਤ ਨੂੰ ਮੀਂਹ ਪੈ ਜੇ ਨਾ,
ਆਂਟੀ।
ਇੱਕ ਇੱਕ ਸੁਣ ਮੇਰੀ ਗੱਲ ਹੋਰ ਵੀ ਆ ਸੁਖਵੀਰ, ਲਾਈਨ ਵੀ ਦੇਖੀ ਤਾਂ ਦੋ ਦੋ ਪਿੰਡਾਂ ਦੀ ਵੋਟ ਪੈਣੀ ਆ
ਬਹੁਤ ਬੁਰਾ ਹਾਲ ਹੋਣਾ।
ਝੱਲੀਆਂ ਦੀ ਰਮਾਲਾਂ ਦੀ।
ਜੇ ਆਏ ਹੋਵੇ ਨਾ ਦੀਦੀ, ਥੋੜੇ ਥੋੜੇ ਵੰਡ ਹੋ ਜਾਣ,
ਥੋੜੇ ਥੋੜੇ ਵੰਡ ਕਿੱਕਣ ਹੋਣੀ,
ਨਹੀਂ ਹੁਣੇ
ਇੱਕੋ ਥਾਂ ਵੋਟ ਤਾਂ ਪੈਣੀ
ਵੀ ਉੱਧਰ ਹੋਏ ਖੜ ਜਾਣ, ਉੱਧਰ ਉੱਧਰ।
ਚੱਲੀਆਂ ਦੇ ਮਲਾ ਹੈ ਹੀ ਇੱਕ ਮੰਨ ਲਾ।
ਇੱਕੋ
ਨਹੀਂ, ਗਰਮੀ ਦੇ ਵਿੱਚ ਵੋਟ ਨਹੀਂ ਹੋਣੀ ਚਾਹੀਦੀ, ਹੁਣ ਬਹੁਤ ਲੋਕਾਂ ਨੇ ਨਹੀਂ ਆਉਣਾ।
ਉਹੀ ਹਾਂ,
ਇੱਕ ਪਤਾ ਕਿਆ ਗੱਲ ਹੈ ਦੀਦੀ, ਅਟੈਕ ਆਉਣ ਦਾ ਵੀ ਉਹ ਹੈ।
ਪਤਾ ਕਿਆ ਗੱਲ, ਜਦੋਂ ਉੱਥੇ ਖੜ ਹੋਣਾ ਹੀ ਤੇ ਖੜ ਹੋਣਾ ਨਹੀਂ ਹੈਗਾ, ਕਿਉਂ ਧੁੱਪਾਂ ਦੇ ਵਿੱਚ ਨਾ ਖੜ ਨਹੀਂ ਹੁੰਦਾ।
ਹਾਂ, ਪੱਖਿਆਂ ਥੱਲੇ ਤਾਂ ਲੋਕਾਂ ਦੇ ਖੜ ਨਹੀਂ ਹੁੰਦਾ।
ਜਿਹੜਾ ਸਾਜਰੇ ਸਾਜਰੇ ਪਾ ਗਿਆ ਬਾਰਾਂ ਇੱਕ ਵਜੇ ਤੋਂ ਬਾਅਦ ਤਾਂ ਕਿਸੇ ਨੇ ਚੱਜ ਨਾਲ ਜਾਣਾ ਹੀ ਨਹੀਂ ਹੈ।
ਬਸ
ਹੂੰ।
ਠੀਕ ਨਹੀਂ ਗੱਲ? ਹਾਂ, ਇਹ ਗੱਲ ਆ। ਇਹ ਆ ਕੋਈ ਜਾਊਗਾ, ਧੁੱਪਾ ਹੋ ਜਾਂਦੀ ਆ।
ਅੱਬਲ ਮਾਰਾ ਨੌ ਦਸ ਵਜੇ ਤੱਕ ਐਨ ਧੁੱਪਾਂ ਹੋ ਜਾਂਦੀ ਆ।
ਇਹ ਆ ਜਾਊਗਾ ਅਗਲਾ ਚਾਰ ਵਜੇ ਤੋਂ ਬਾਅਦ,
ਚਾਰ ਵਜੇ ਤੋਂ ਬਾਅਦ ਪੰਜ ਵਜੇ ਬੰਦ ਹੋ ਜਾਣੀ,
ਹਾਂ, ਪੰਜ ਵਜੇ ਊਂ ਬੰਦ ਹੋ
ਪੰਜ ਵਜੇ ਬੰਦ ਹੋ
ਪੰਜ
ਜਾਂਦੀ ਆ।
ਜਾਣੀ ਆ।
ਵਜੇ ਉਹ ਬੰਦ ਹੋ ਜਾਣੀ। ਕੋਈ ਨਹੀਂ, ਬਾਬੇ ਨੂੰ ਅਰਦਾਸ ਕਰਦੇ ਆ ਕੱਲ ਨੂੰ ਆਪਾਂ ਨੇ ਗੱਡੀ ਗੁੱਡੀ ਵੀ ਫੂਕਣੀ, ਗੱਡੀ ਫੂਕਣੀ ਕਿਆ ਹੋਊਗਾ,
ਪਹਿਲਾਂ ਗੁੱਡੀ ਜੇ ਕੱਲ ਨੂੰ ਪੈ ਜਾਵੇ ਥੋੜਾ ਬਹੁਤਾ ਤਾਂ ਚੰਗੀ ਗੱਲ।
ਗੱਡੀ ਫੂਕਣੀ ਆ। ਪੈ ਜਵੇ ਜੇ ਬਾਬਾ ਜੀ ਨੂੰ ਤਰਸ ਆ ਜਾਵੇ ਬਾਬਿਆਂ ਨੂੰ।
ਪੈ ਜਾਵੇ ਤਾਂ ਚੰਗੀ ਗੱਲ ਆ।
ਹਵਾ ਹੀ ਜਾਏ ਜਾਵੇ ਠੰਡੀ,
ਹਾਂ, ਕਿਤੇ ਹੋਰ
ਹਾਂ,
ਹਵਾ ਚੱਲੀ ਜਾਵੇ।
ਪਾਸੇ ਮੀਂਹ ਪੈ ਜਵੇ, ਜਿੱਦਾਂ ਕਹਿ ਦਿੰਦੇ ਆ ਸਾਡੇ ਮਾਲਾ ਨੂੰ ਤਾਂ ਰੱਬ ਭੁੱਲਿਆ ਵਾ ਆਂਟੀ, ਕਿਆ
ਹਾਂ, ਹਵਾ ਚੱਲੀ ਜਾਵੇ, ਭੁੱਲਿਆ ਪਿਆ।
ਚਲ ਬਾਕੀ ਵੈਸੇ ਪਤਾ ਵੀ ਕੁਛ ਨਹੀਂ ਖਬਰ ਰੰਗ ਕਿੱਧਰ ਕਿੱਧਰ ਨੂੰ
ਕਰੇ।
ਨਾਲੇ ਭਾਈ ਇੱਕ ਗੱਲ ਹੋਰ ਆ, ਹੁਣ ਤਾਂ ਪੱਖਿਆਂ ਦੀ ਹਵਾ ਵੀ ਖਾਂਦੀ ਆ।
ਆ।
ਹਾਂ, ਆ ਦੇਖ ਲਓ ਸਾਡਾ ਚੂੰ ਚੂੰ ਚੱਲਦਾ
ਹੂੰ। ਨਹੀਂ, ਪਤਾ ਕਿਆ, ਪੱਖੇ ਦੀ ਹਵਾ ਖਾਂਦੀ ਆ ਇਹਨਾਂ ਦਿਨਾਂ ਦੇ ਵਿੱਚ ਕੱਚੇ ਮਕਾਨ ਯਾਦ ਆਉਂਦੇ ਆ।
ਇਹ ਆ ਗੱਲ ਸੱਚੀ ਹੈ।
ਐ। ਇੱਥੇ ਕੱਚੇ ਮਕਾਨ ਯਾਦ ਆਉਂਦੇ ਆ, ਜਦ ਠੰਡ ਹੁੰਦੀ ਫਿਰ ਪੱਕੇ ਮਕਾਨ ਯਾਦ ਆਉਂਦੇ ਆ।
ਹਾਂ
ਨਹੀਂ, ਹੁਣ ਉਹ ਕੱਚੇ ਕ- ਮਕਾਨ ਹੈ ਦੀਦੀ ਆਪਣੇ ਪਿੰਡ 'ਚ ਕਿਸੇ ਦੇ?
ਹਾਂ ਹਾਂ
ਹੈਗੇ ਆ।
ਹੈਗੇ ਨਾ ਆਂਟੀ? ਹਾਂ।
ਇੱਟ ਵਾਲਾ
ਹਾਂ, ਪਰ ਵੈਸੇ ਉਹ ਠੀਕ ਆ,
ਕਿਰਾਏ ਪਰੇ, ਕਿਰਾਏ ਪਰੇ ਲੈ ਲਵੇ
ਹੂੰ।
ਉਹ ਜਿਹੇ ਠੀਕ ਆ।
ਗਰਮੀ ਗਰਮੀ। ਹੈ ਦੀਦੀ, ਮੈਂ ਤਾਂ ਹੀ ਕਹਿੰਦੀ ਹਾਂ, ਕਿਰਾਏ ਪਰ ਲੈ ਲਵੇ ਗਰਮੀ ਗਰਮੀ, ਭਾਈ ਅਸੀਂ ਉਰੀ ਰਹਿਣਾ।
ਮੈਂ ਕਿਹਾ ਉਹ ਜਿਹੇ ਠੀਕ ਆ, ਇੱਟ ਵਾਲੇ ਠੀਕ ਆ।
ਛੇ ਮਹੀਨੇ ਅਸੀਂ ਗਰਮੀ ਚ ਉਰੇ ਕੱਟਣੇ, ਛੇ ਮਹੀਨੇ ਅਸੀਂ ਆਪਣੇ ਘਰ ਚ ਜਾਵਾਂਗੇ।
ਹਾਂ ਹਾਂ।
ਲੋਕਾਂ ਨੇ ਕਹਿਣਾ ਬਸ ਆਹੀ ਕੁਛ ਰਹਿ ਗਿਆ ਫਿਰ ਤਾਂ ਸਾਡੇ ਕੋਲ, ਤੁਹਾਨੂੰ ਦੇਤਾ ਲੈ ਲਿਆ, ਤੁਹਾਨੂੰ ਦੇਤਾ ਤੁਹਾਨੂੰ ਲੈ ਲਿਆ।
ਹਾਂ,
ਚਲੋ,
ਹਾਂ, ਕੋਈ ਠੰਡੀ ਜਿਹੀ ਜਗ੍ਹਾ ਵੀ ਨਹੀਂ ਹੈਗੀ ਨੇੜੇ ਤੇੜੇ, ਨਹੀਂ ਬੰਦਾ ਜਾਏ ਆਵੇ। ਹਾਂ, ਪਰ ਇੱਕ ਗੱਲ ਹੋਰ ਆ ਨਾ, ਜੇ ਠੰਡੀ ਜਗ੍ਹਾ ਆਪਾਂ ਜਾਂਦੇ ਵੀ ਆ, ਮੰਨ ਕੇ ਚਲੋ ਘਰ ਦੇ ਲੈ ਕੇ ਵੀ ਜਾਂਦੇ, ਹੱਦੋਂ ਹੱਦ ਘਰ ਦੇ ਹਫ਼ਤਾ ਲਵਾ ਸਕਦੇ ਮੰਨ ਕੇ ਚਲੋ, ਹਫ਼ਤਾ ਵੀ ਮੈਂ ਜ਼ਿਆਦਾ ਕਹਿ ਤਾ, ਪਰ ਉਸ ਤੋਂ ਬਾਅਦ ਤਾਂ ਚਲੋ ਹੁਣ ਘਰ ਨੂੰ ਨਹੀਂ ਜਾਣਾ ਹੈਗਾ, ਕੰਮ ਕਾਰ ਨਹੀਂ ਕਰਨਾ ਕੋਈ।
ਲੈ ਠੰਡੀ। ਹੂੰ। ਇਹ ਕਹਿੰਦੇ ਹੁੰਦੇ ਦੇਖ, ਆਪਣੀ ਝੁੰਗੀ ਕੰਮ ਆਉਂਦੀ ਆ।
ਜਿੱਥੇ ਮਰਜ਼ੀ ਫਿਰੇ ਆਓ।
ਹਾਂ, ਜਿੱਥੇ ਮਰਜ਼ੀ ਦੁਨੀਆ ਗਾ ਆਓ।
ਹਾਂ, ਆ ਦੇਖ।
ਇਹ ਨਹਿਰ ਹੈਗੀ ਆ ਲਾ ਕੇ, ਬਸ ਨਹਿਰ 'ਚ ਬਹਿ ਜਾਓ ਜਾ ਕੇ ਦੇਖਦੇ ਕਿ
ਹਾਂ
ਨਹਿਰ 'ਚ ਬਹਿ ਜਾਓ, ਹਟਦੇ ਆ ਨਹੀਂ ਜਾਣਾ ਵਿੱਚ ਬੈਠ ਕੇ, ਜੇ ਲ- ਕੱਢੇ ਪੱਤਾ ਬੈਠ ਸਕਦੇ ਅਸੀਂ ਹਲੇ ਜਾ ਕੇ। ਆਂਟੀ ਇਹ ਗੱਲ ਸਹੀ ਆ, ਅਸੀਂ ਨਾਨਕੇ ਨੂੰ ਜਾਂਦੇ ਹੁੰਦੇ ਨਾ, ਨਹਿਰ ਦੇ ਉੱਪਰ ਦੀ ਹੋ ਕੇ ਗੁਜ਼ਰਦੇ ਆ ਜਦ ਠੰਡੀ ਠੰਡੀ ਹਵਾ ਲੱਗਦੀ ਉੱਥੇ।
ਹਾਂ ਹਾਂ
ਬੱਬੀ ਚ ਮਾਰਤਾ ਗੋਤਾ।
ਹੂੰ ਮੁੜ ਕੇ ਭੋਗੇ ਪਾਉਣਾ ਪੈਣਾ ਫਿਰ ਤੁਹਾਨੂੰ, ਸਾਡਾ ਲਾਸ਼ ਵੀ ਨਹੀਂ ਲੱਭਣੀ ਇੰਨਾ ਦੇਖ ਲਿਓ।
ਹਾਂ ਕਿਆ
ਹਾਂ
ਦੇਖਿਆ ਕਿੰਨਾ ਹੋਇਆ ਵਾ ਦੀਦੀ ਵੀ ਬੱਚੇ ਚੋਰੀ ਚ ਮਾਂ ਬਾਪ ਨੂੰ ਦੱਸੇ ਬਿਨਾਂ ਚਲੇ ਜਾਂਦੇ ਆ।
ਹੂੰ ਹੂੰ
ਆ ਜਿਹੜੇ ਸੂਏ ਸਾਏ ਚੱਲਦੇ ਆ, ਮੰਨ ਕੇ ਤੇ ਲੰਘ ਜਾਂਦੇ ਦੁਪਹਿਰੇ ਨੂੰ, ਬਾਹਰ ਡੁੱਬ ਜਾਂਦੇ ਆ ਫਿਰ।
ਚੱਲ ਹਾਂ ਹਾਂ ਲੰਘ ਜਾਂਦੇ, ਹਾਂ ਹਾਂ ਹੋਰ। ਹਾਂ ਹਾਂ ਆਪਾਂ ਮਾਜਰੇ ਦਾ ਮੁੰਡਾ ਡੁੱਬਿਆ ਨੀ?
ਬਸ
ਹਾਂਜੀ, ਬਹੁਤ ਜਗ੍ਹਾ ਹੁੰਦੇ ਆ ਵੈਸੇ ਹਾਦਸੇ ਇੱਕਣਾ, ਬਹੁਤ
ਹੂੰ।
ਬਸ ਉਹ ਅੱਗ ਲੱਗਣ ਦੀ ਵੀ ਬਹੁਤ ਸ਼ਿਕਾਇਤ ਆ ਰਹੀ ਹੈ, ਮੈਂ ਤੁਹਾਨੂੰ ਦੱਸ ਦਿੰਦੀ, ਟਰਾਂਸਫਾਰਮਰ ਲੱਗ ਗਈ, ਕਦੇ ਕਾਸਿਆਂ ਨੂੰ ਲੱਗ ਗਈ ਅੱਗ, ਲੋਡ ਜ਼ਿਆਦਾ ਪੈ ਰਹੇ ਆ ਕਿਉਂਕਿ ਹੁਣ
ਜਗ੍ਹਾ ਹੁੰਦੇ ਆ।
ਇਹ ਆਏ ਜੇ ਨਾ ਪਤਾ ਕਿਆ ਗੱਲ, ਸੁਣ ਮੇਰੀ ਗੱਲ, ਜੇ ਨਾ ਮੀਂਹ ਪੈ ਗਿਆ ਇੱਕ ਅੱਧਾ ਮੀਂਹ ਪੈ ਜਾਵੇ ਭਰ ਕੇ, ਫਿਰ ਮਾੜੀ ਜੀ ਹਵਾ ਵੀ ਠੰਡੀ ਆਵੇ।
ਕਿਉਂ ਤਾਪਮਾਨ ਜ਼ਿਆਦਾ। ਹਾਂ
ਹੂੰ।
ਠੀਕ ਆ, ਪੱਖਿਆਂ ਦੀ ਚੀਜ਼ਾਂ ਨੂੰ ਵੀ ਰਾਹਤ ਮਿਲੇ।
ਚੀਜ਼ਾਂ ਨੂੰ ਵੀ ਰਾਹਤ ਮਿਲੇ, ਡੰਗਰਾਂ ਪਸ਼ੂ ਪੰਛੀਆਂ ਨੂੰ ਵੀ ਰਾਹਤ ਮਿਲੇ।
ਫਿਰ ਆ ਇਹਨਾਂ ਨੂੰ ਦੇਖੀ ਤੂੰ, ਜਿਹੜੇ ਪੰਛੀ ਆ ਹੁਣ ਫਿਰਦੇ, ਇਹਨਾਂ ਨੂੰ ਵੀ ਮਾੜਾ ਮੋਟਾ ਪਾਣੀ ਧਾਣੀ,
ਹਾਂ,
ਹਾਂ
ਇਹ ਵੀ ਵਿਚਾਰੇ ਫੁੜਕਦੇ ਫਿਰਦੇ।
ਇਹਨਾਂ ਨੇ ਕਿਹੜੇ ਬੋਲ ਕੇ ਦੱਸਣਾ।
ਹੁਣ ਆਪਾਂ ਮਿੰਟ ਪਰ ਮਿੰਟ ਪਾਣੀ ਪੀ- ਪੀਂਦੇ ਆ, ਮਿੰਟ ਪਰ
ਉਹੀ ਆ।
ਹਾਂ,
ਮਿੰਟ ਪੀ- ਪੀਂਦੇ ਆ, ਆਪਾਂ ਨੂੰ ਡੰਗਰਾਂ ਨੂੰ ਉਹੀ ਦੋ ਤਿੰਨ ਡੰਗ ਪਿਲਾਉਂਦੇ ਆ।
ਹੂੰ
ਕਿਆ ਤਾਂ ਉਹਨਾਂ ਨੂੰ ਵੀ ਵੈਸੇ ਲੱਗਦੀ ਆ।
ਸਹੀ ਗੱਲ ਹੈ।
ਲੱਗਦੀ ਆ।
ਫਿਰ
ਬਸ ਹੁਣ ਕਿਆ ਕਰੇ, ਰੱਬ ਦੇ ਅੱਗੇ ਕਿਸ ਦਾ ਬਸ ਚੱਲਦਾ।
ਹਨੀ। ਹਾਂ,
ਹੁਣ ਤਾਂ ਆਹੀ ਕਹਿ ਕੇ ਸਾਰਨਾ ਪੈਂਦਾ।
ਚਲੋ,
ਨੈੱਟ ਵਾਲੇ ਵੀ ਨਹੀਂ ਦਿਖਾਉਂਦੇ ਮੀਂਹ ਪੈਣਾ, ਨੈੱਟ ਵਾਲੇ ਵੀ ਨਹੀਂ ਦਿਖਾਉਂਦੇ।
ਮੈਂ ਤਾਂ ਆਪ ਕਹਿੰਦੀ, ਮੈਂ ਕਿਹਾ ਕਣਕ ਚ ਕਹਿ ਦਿੰਦੇ ਆ ਪੰਜਾਹ, ਜਦ ਕਣਕ ਵੱਢਦੇ ਤੇ ਪੰਜਾਹ ਪਰਸੈਂਟ ਦੱਸਿਆ ਹੋਇਆ ਅੱਜ, ਆ ਸੌ ਪਰਸੈਂਟ ਦੱਸਿਆ ਵਾ, ਹੁਣ ਕੁਛ ਵੀ ਨਹੀਂ ਦੱਸਦੇ।
ਹੁਣ ਕੁਛ ਵੀ ਨਹੀਂ। ਪਹਿਲਾਂ ਕਹੀ ਬਾਬਾ ਜੀ ਵੀ ਕਹਿੰਦੇ ਹੁਣੇ, ਪਹਿਲਾਂ ਕਹੀ ਗਏ ਪਾਈ ਨਾ ਪਾਈ ਨਾ ਪਾਈ ਨਾ ਪਾਈ ਨਾ, ਠੀਕ ਆ, ਜਦ ਮੇਰੀ ਮਰਜ਼ੀ ਮੁੜੀ ਗਏ।
ਹਾਂ ਹਾਂ
ਹੁਣ ਜਦ ਇਹਨਾਂ ਨੂੰ ਲੋੜ ਆ, ਹੁਣ ਮੈਂ ਵੀ ਨਹੀਂ ਪਾਉਂਦਾ, ਹੁਣ ਮੈਂ ਇਹਨਾਂ ਦੀ ਮਰਜ਼ੀ ਮੋੜਦਾ। ਆਹ ਚੱਕਰ ਆ।
ਹਾਂ, ਸੱਚੀ ਗੱਲ।
ਉਹ ਫਿਰ ਪਰਮਾਤਮਾ ਦਾ ਤੁਸੀਂ ਉਹ ਬਣਾ ਲਿਆ ਨਾ ਵੀ ਜਿਹੜਾ ਕੁਝ ਅਸੀਂ ਕਹਿੰਦੇ ਆ ਉਹੀ ਕਰਨਾ, ਐ ਵੀ ਨਹੀਂ ਹੁੰਦਾ।
ਹਾਂ ਹਾਂ, ਉਹ ਵੀ ਗਲਤ ਗੱਲ ਆ।
ਜੋ ਉਹਨੂੰ ਠੀਕ ਲੱਗਦਾ ਉਹਨੇ ਉਹੀ ਕਰਨਾ।
ਹਾਂ, ਉਹਨੇ ਉਹੀ ਕਰਨਾ ਬਾਈ।
ਹਾਂ, ਕੌਣ ਆ ਰਿਹਾ ਹੈ?
ਇੱਕ ਅਰਦਾਸ ਆਪਾਂ ਜ਼ਰੂਰ ਕਰ ਸਕਦੇ ਹਾਂ।
ਕਰ ਰੋਣਾ। ਹਾਂ, ਮੰਗ ਸਕਦੇ ਆ।
ਹਾਂ
ਹਾਂ, ਸਤਿ ਸ੍ਰੀ ਅਕਾਲ ਤਾਂ। ਹਾਂ, ਕਿਆ ਹੋਇਆ?
ਹਾਂ, ਕੋਈ
ਕੁਛ ਵੀ ਨਹੀਂ।
ਹਾਂ, ਬਾ ਪੈਸੇ ਮੰਗਣ ਆਇਆ, ਉਹ ਮਿਲਨੇ ਨਹੀਂ।
ਗੜਬੜ ਹੈ?
ਨਾ ਪੈਸੇ ਮੈਂ ਲੈਣੇ ਹੀ ਨਹੀਂ ਹੈ।
ਬਸ ਕੇ ਲਈ ਆਇਆ ਫਿਰ ਦੱਸ, ਬੇਖੌਫ ਹੋ ਕੇ ਬੋਲ।
ਦੱਸ ਦੇ।
ਲੈਣੇ ਕੁਛ ਵੀ ਨਹੀਂ।
ਹੂੰ।
ਹੂੰ ਬੋਲ।
ਖੜ ਜਾ,
ਕੰਨ 'ਚ ਦੱਸਣਾ।
ਠੀਕ ਆ।
ਦਿਖਾ ਦੇ, ਖਲਾ ਦੇਖ ਲਓ।
ਚੱਲ। ਠੀਕ ਆ।
ਗੇਮ
ਕਹਿੰਦਾ ਆਪਣੇ ਮੈਂ ਆੜੀ ਨੂੰ ਦਿਖਾ ਦੂੰਗਾ ਕੋਈ।
ਦਿਖਾ ਦੇ, ਦਿਖਾ ਦੇ ਗੇਮ। ਇਹਨੂੰ ਨਾ ਮਗਰ ਲਾ ਦੀ ਪਰ ਆ ਮਗਰ ਨਾ ਲਾ ਲਈ ਇਹਨੂੰ ਬਈ, ਮੈਨੂੰ ਤਾਂ ਬਹੁਤ ਬੁਰੀ ਲੱਗਦੀ ਗੇਮ।
ਚੱਲ ਕੋਈ ਨਾ, ਹੁਣ ਮੇਰਾ ਕੰਮ ਦਾ ਟਾਈਮ ਹੋਇਆ ਵਾ ਜਸਮੀਨ।
ਹਾਏ ਹਾਏ, ਨਾਲੇ ਮੈਂ ਸੁਣਿਆ ਤੂੰ ਤਾਂ ਬੀਜੀ ਬਹੁਤ ਰਹਿੰਦੀ ਅੱਜ ਕੱਲ।
ਤੂੰ ਤਾਂ ਹੈਗੀ ਵਿਹਲੀ।
ਵਾਓ ਤੁਹਾਡੇ, ਮੈਂ ਵੀ ਘੁੰਮਣ ਜਾਣਾ, ਛੇ ਵੱਜ ਗਏ ਮੇਰੇ ਵੀ।
ਹੈਲੋ, ਡੰਗਰਾਂ ਪਾਣੀ ਦਾ ਨਹੀਂ ਦਿਖਾ ਦੋ।
ਆਹ ਦੇਖ ਲਾ ਆਂਟੀ, ਹੁਣ ਪਾਪਾ ਨਵੀਂ ਮੰਮੀ ਨਾ ਲੈ ਕੇ ਆਵੇ।
ਦੀਦੀ ਕਿੱਥੇ
ਪਤਾ ਨਹੀਂ ਮੈਨੂੰ। ਨਹੀਂ ਆਂਟੀ, ਇੱਕ ਮਿੰਟ ਦੱਸੋ ਹੁਣ, ਆ ਹੈਲੋ ਕਹਿ ਕੇ ਬੁਲਾਉਣ ਦਾ ਕੀ ਮਕਸਦ ਆ ਮੇਰੇ ਪਾਪਾ ਨੂੰ? ਪਹਿਲਾਂ ਤਾਂ ਅੱਜ ਦੁਪਹਿਰ ਦੇ ਬੈਠੇ ਕਹੀ ਗਏ, ਜੈਸਮੀਨ, ਮੰਮੀ ਕਹਿੰਦੀ ਤੇਰੀ ਮੈਂ ਨਵੀਂ ਮੰਮੀ ਆ ਜਾਣੀ, ਤੇਰੀ ਨਵੀਂ ਮੰਮੀ ਆ ਜਾਣੀ, ਐਂ ਕਹੀ ਜਾਵੇ। ਮੈਂ ਕੁਛ ਨਹੀਂ ਕਿਹਾ, ਮੈਂ ਕਿਹਾ ਚੱਲ ਊਂ ਸੌ ਗੱਲ ਮੰਮੀ ਪਾਪਾ 'ਚ ਲੜਾਈ ਹੋ ਗਈ ਹੋਣੀ ਆ। ਹਟੀ ਨਹੀਂ, ਹਟੀ ਨਹੀਂ, ਹਟੀ ਨਹੀਂ। ਪਾਪਾ ਜਿਉਂ ਲੱਗੇ ਆਏ ਕਰਦੀ ਮੈਂ ਨਾ ਉਹ ਕਰਦੀ ਐਵੇਂ ਨਾ ਆਏ ਕਰਦਾ ਮੈਂ ਨਾ ਉਹ ਕਰਦਾ। ਮੈਂ ਮੈਂ ਕਿਹਾ ਮੈਂ ਕਿਹਾ ਹਾਂ ਬਾ ਹੁਣ ਤੁਹਾਨੂੰ ਮੈਂ ਦੱਸੂਗੀ ਫਿਰ ਤੁਹਾਨੂੰ ਨਵੀਂ ਮੰਮੀ ਕਦ ਚਾਹੀਦੀ ਆ। ਹੁਣ ਆ ਜਾਂਦਾ ਕਿ ਹੈਲੋ, ਪਾਪਾ ਨੂੰ ਫੀਲ ਤਾਂ ਹੋਣਾ ਵੀ ਮੇਰਾ ਨਾਮ ਵੀ ਆ ਕੋਈ, ਮੈਨੂੰ ਇਹ ਜੀ ਉਜੀ ਕਹਿ ਲਾ ਵੀ ਸੁਣਦੇ ਨਹੀਂ ਕਹਿ ਲਾ। ਹੈਲੋ, ਦੇਖ ਲਾ ਆਂਟੀ ਤੇਰੇ ਦਿਓਰ ਨੂੰ।
ਹੈਲੋ ਮਾੜੀ ਗੱਲ ਆ ਦੀਦੀ।
ਹੈਲੋ, ਫਿਰ ਫੋਨ ਕਰਤਾ ਉਹਨੇ।
ਹਾਂ,
ਹੈਂ,
ਹੈਲੋ, ਫੋਨ ਕਰਤਾ।
ਆ ਜਾਂਦੇ ਬੰਦੇ ਨੂੰ ਹੈਲੋ ਹਾਏ ਕਿਹਾ ਜਾਂਦਾ।
ਹਾਂ, ਫੈਲੋ ਕਰਤਾ ਆਹੋ,
ਉਹ ਰਸਤੇ 'ਤੇ ਜਾਂਦੇ ਤੇ ਮੈਂ ਕਹਤਾ ਹੈਲੋ,
ਤਾਂ ਹੀ ਵਿਚਾਰੇ ਜਦੇ ਰੁਕ ਗਏ,
ਬਸ ਇੱਕ ਆਏ ਨਹੀਂ ਕਿਹਾ।
ਜਦੇ ਰੁਕ ਗਏ ਪਾਪਾ, ਜਦੇ ਰੁਕ ਗਏ। ਦੇਖੀ ਐ ਵੀ ਸੋਚ ਲੈ ਮਾੜਾ ਜਿਹਾ ਤਰਸ ਕਰ ਲਿਆ ਕਰ, ਐ ਨਾ ਕਿਹਾ ਕਰ ਵੀ ਨਵੀਂ ਮੰਮੀ ਲਿਆਉਣੀ। ਸੱਤ ਤਾਂ ਤੁ- ਤੁਸੀਂ ਉਹ ਪੁਰਾਣੇ ਬਹੁਤ ਔਖੇ ਝੇਲ ਹੋ ਰਹੇ, ਨਵੀਂ ਨਹੀਂ ਸੱਤ ਝੇਲ ਹੋਣੀ।
ਅਸੀਂ ਚੱਲਦੇ ਤੁਹਾਨੂੰ, ਤੁਸੀਂ ਚੱਲਦੇ ਸਾਨੂੰ।
ਤੁਸੀਂ ਝੱਲਦੇ ਆ ਸਾਨੂੰ, ਤੁਹਾਨੂੰ ਫਿਰ ਅਗਲੀ ਨੇ ਤਾਂ ਜਮਾਂ ਹੀ ਸਿਰ ਪਾੜਦੇ ਕਰਨੇ ਸਾਡੇ। ਤੂੰ ਤਾਂ ਹਲੇ ਸਾਨੂੰ ਸਾਂਭ ਵੀ ਲੈਂਦੀ ਆ।
ਹਾਂ, ਫੋਨ ਤੇਰਾ ਅੰਦਰ ਹੀ ਪਿਆ ਤਾਂ ਬੈੱਡ ਪਰ,
ਮੈਨੂੰ ਨਹੀਂ ਪਤਾ, ਸੱਚੀ ਨਹੀਂ ਪਤਾ ਮੈਨੂੰ।
ਅੰਦਰ ਹੀ ਦੇਖ ਸਵਾਰ ਕੇ,
ਬਾਬੇ ਉੱਥੇ ਹੋਣਾ, ਮੈਂ ਖੀਸੇ 'ਚ ਪਾਈ ਫਿਰਦੀ ਆ ਨਾਲ।
ਥੱਲੇ ਨਾ ਗਿਰ ਗਿਆ ਹੋਵੇ, ਥੱਲੇ ਨੂੰ ਦੇਖ।
ਇਹ ਤਾਂ ਐ ਗੱਲਾਂ ਕਰਦਾ ਵੀ ਮੈਂ ਨਾਲ ਲਈ ਫਿਰਦੀ ਆ, ਦੇਖ ਲਓ।
ਚਲੋ।
ਚੱਲੀਏ ਆਂਟੀ ਫਿਰ ਆਪਾਂ। ਚਲੋ ਠੀਕ ਆ, ਫਿਰ ਕੁਛ ਹੋਰ ਵੀ ਦਿਖਾਵਾਂਗੇ ਨਾਲ। ਵੀਡੀਓ ਜੀ ਮੈਂ ਕਿਹਾ ਪੂਰੀ ਕਰਦੀ ਫਿਰਦੀ ਤੀ। ਹੁਣ ਪਹਿਲੇ ਵਾਲੇ ਜ਼ਮਾਨੇ ਕਿੱਥੇ ਗਏ ਆਂਟੀ? ਪਹਿਲਾਂ ਤਾਂ ਲੰਘ ਗਿਆ ਸਾਰਾ ਕੁਛ ਜਿਹੜਾ ਕੁਛ ਪਹਿਲਾਂ ਹੁੰਦਾ ਤਾ।
ਹੂੰ।
ਹੁਣ ਤਾਂ ਲੈ ਲੜਾਈਆਂ ਚੜਾਈਆਂ। ਪਹਿਲਾਂ ਤਾਂ ਆਂਟੀ ਤੁਹਾਡੇ ਟਾਈਮ ਕੁਸ਼ਤੀਆਂ ਹੁੰਦੀਆਂ ਸੀਗੀਆਂ?
ਕੀ ਪਤਾ ਨਹੀਂ ਮੈਨੂੰ ਤਾਂ।
ਕੁਸ਼ਤੀਆਂ ਦੇਖੀਆਂ ਤੁਸੀਂ? ਹਾਂ, ਅੱਛਾ, ਤੁਸੀਂ ਮੇਲੇ ਮੂਲੇ ਤਾਂ ਜਾਂਦੇ ਹੋਣੇ ਹੋ ਤਾਂ ਗੁੱਡੀਆਂ ਵਗੈਰਾ ਲੈਣ।
ਮੇਲੇ ਜਾਂਦੇ, ਮੱਥੇ ਮੁੱਥੇ ਟੇਕਦੇ ਹੁੰਦੇ ਆ।
ਹਾਂ, ਕਿੱਥੇ ਨੂੰ ਕਹਿੰਦਾ ਸੀਗਾ, ਕਹਿੰਦਾ ਸੀ ਪਰ ਕੈਂਸਲ ਹੋ ਗਿਆ। ਮੈਨੂੰ ਪਤਾ ਤੂੰ ਕਿਉਂ ਪੁੱਛਦਾ ਵੀ ਟਿਊਸ਼ਨ ਕਰਕੇ ਜਾਣਾ ਸੀ ਉਹਨੇ, ਥੋੜਾ ਜਿਹਾ ਕੈਂਸਲ ਹੋ ਗਿਆ। ਠੀਕ ਹੈ, ਦੇਖ ਲਓ ਆਂਟੀ ਨਿਆਣੇ ਸ਼ਿਕਾਇਤਾਂ ਦੀਆਂ ਸ਼ਿਕਾਇਤਾਂ। ਆਂਟੀ ਕੋ ਸਾਹਮਣੇ ਪਤਾ ਨਹੀਂ ਕਿਆ ਗੱਲ ਆ, ਉੱਥੇ ਰੋਜ਼ ਹੀ ਭੀੜ ਲੱਗੀ ਰਹਿੰਦੀ ਆ।
ਕਿੱਥੇ?
ਉਹ ਸਾਹਮਣੇ ਦੇਖ ਡੇਕ ਕੋਲ ਉਧਰ ਸੜਕ ਤੇ ਵੀ ਪਾਰ।
ਮੈਨੂੰ ਕਿਹੜਾ ਦਿਖਦਾ ਐਡੀ ਦੂਰ ਤੇ, ਮੈਂ ਤਾਂ ਭਈਆ ਨੂੰ ਜਾਂਦਾ ਪਛਾਣ ਆਉਂਦਾ।
ਇੱਥੇ ਰੱਖ ਖਿੱਚਦਾ ਕੰਮ, ਗੱਲੇ ਨਵੇੜਤੀ ਬਈ, ਮੈਨੂੰ ਤਾਂ ਪਤਾ ਹੀ ਨਹੀਂ ਕਰ ਸਕਦਾ, ਇਹ ਤਾਂ ਉਹ ਕੰਮ ਹੋ ਗਿਆ।
ਹਾਂ,
ਸਤਿ ਸ਼੍ਰੀ ਅਕਾਲ ਅੰਕਲ ਜੀ। ਭਾਈ ਮੇਰਾ ਪਿੰਡ ਵਾਲੇ ਨਾਲ ਬਥੇਰਾ ਪਿਆਰ ਆ, ਮੈਂ ਕਿਸੇ ਨੂੰ ਨਹੀਂ ਛੱਡਦੀ, ਮੈਂ ਸਭ ਨੂੰ ਬੁਲਾਉਂਦੀ ਆ। ਕਿਉਂ ਵੀ ਆਂਟੀ?
ਵਧੀਆ ਹੈ ਸਾਰੇ ਵਧੀਆ।
ਹਾਂ, ਐਦਾਂ ਹੀ ਚਾਹੀਦੇ ਆ ਫਿਰ। ਠੀਕ ਆ, ਆ ਗਿਆ ਜੀ ਸਾਡੇ ਕਾਲੇ ਚਾਚੇ ਦਾ ਘਰ। ਠੀਕ ਆ, ਅੱਜ ਫੇਰ ਮਾਰਨਿੰਗ ਸੌਰੀ ਈਵਨਿੰਗ ਵਾਕ ਜਿਹਨੂੰ ਕਹਿ ਦਈਏ ਉਹ ਕਰ ਰਹੀ ਸੀਗੀ ਤੇ ਆਂਟੀ ਮਿਲ ਗਏ। ਠੀਕ ਆ, ਚਲੋ ਫਿਰ ਆਂਟੀ ਬਾਏ, ਫਿਰ ਮਿਲਾਂਗੇ ਚਲਤੇ ਚਲਤੇ।
ਠੀਕ ਹੈ ਭਾਈ, ਠੀਕ।
ਅੱਜ ਸਾਡੇ ਘਰ ਆਇਆ ਜੀ ਸਾਡਾ ਚਾਚਾ ਡਰੋਨ ਦੇਖਣ। I think ਮੈਨੂੰ ਇਹ ਨਹੀਂ ਪਤਾ ਲੱਗਿਆ ਲੈ ਕੇ ਜਾਣਾ ਏ, ਸ਼ਾਇਦ ਵੈਸੇ ਉਡਾਉਣਾ ਏ, ਮਨ ਕੀਤਾ, ਇਸ ਕਰਕੇ ਮੈਂ ਦਿਖਾ ਰਹੀ ਸੀਗੀ ਵੀ ਚਾਚੂ ਆਏ ਵੇ ਆ। ਕਰਨ ਵੀ ਇੱਦਾਂ ਹੀ ਫਿਰ ਰਿਹਾ ਕਿਉਂਕਿ ਮਾਰਨਿੰਗ ਟਾਈਮ ਸੀਗਾ। ਸਾਡੇ ਮਾਰਨਿੰਗ ਟਾਈਮ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ। ਨਾਲ ਆਇਆ ਵਾ ਸੀਗਾ ਜੀ ਚਾਚੂ ਦਾ ਬੋਡੀਗਾਰਡ ਕਾਲੂ, ਉਹ ਵੀ ਦੇਖ ਰਿਹਾ ਸੀ ਕਿਉਂਕਿ ਜਦੋਂ ਡਰੋਨ ਨੂੰ ਉਡਾਉਣ ਲੱਗੇ ਸੀ ਉਹ ਬਹੁਤ ਜ਼ਿਆਦਾ ਡਰ ਰਿਹਾ ਸੀ, ਉਹ ਪਿੱਛੇ ਹੋ ਰਿਹਾ ਸੀਗਾ। ਹੁਣ ਜਦੋਂ ਉਹ ਆਸਮਾਨ 'ਤੇ ਚਲੇ ਗਿਆ ਫਿਰ ਇਹ ਵੀ ਐਨ ਠੀਕ ਹੋ ਕੇ ਖੜ੍ਹ ਗਿਆ। ਅਤੇ ਪਾਪਾ ਇੱਧਰ ਦੱਸ ਰਹੇ ਵੀ ਹਰ ਇੱਕ ਡਰੋਨ ਥੋੜ੍ਹਾ ਸਾ ਅਲੱਗ ਹੁੰਦਾ ਏ, ਹਰ ਇੱਕ ਡਰੋਨ ਦੇ ਫੀਚਰਸ ਹੁੰਦੇ ਆ ਜਿਹੜੇ ਉਹ ਅਲੱਗ ਹੁੰਦੇ, ਤਾਂ ਇਸ ਕਰਕੇ ਚਾਚੂ ਨੂੰ ਥੋੜ੍ਹਾ ਜਿਹਾ ਗਾਈਡ ਕਰਦੇ ਹੋਏ ਚਾਚੂ ਵੀ ਬੋਲ ਰਹੇ ਸੀ ਕਿ ਇੱਦਾਂ ਉੱਦਾਂ, ਤਾਂ ਬਹੁਤ ਸੋਹਣੀ ਇਹਨਾਂ ਦੀ ਗੱਲ ਚੱਲ ਰਹੀ ਸੀ। ਇੱਧਰ ਕਰਨ ਪਾਣੀ ਪੀ ਕੇ ਆਇਆ ਵਾ ਅੰਦਰ ਤੋਂ ਅਤੇ ਮੰਮਾ ਰੋਟੀ ਬਣਾ ਕੇ ਹਟੇ ਸੀ। ਗਰਮੀ ਪੋਚ ਰਹੇ, ਬਹੁਤ ਜ਼ਿਆਦਾ ਗਰਮੀ ਹੋਈ ਵੀ ਆ ਸਾਡੇ ਇੱਧਰ। ਸੋ ਤੁਹਾਨੂੰ ਰਿਕੁਐਸਟ ਆ ਕਿ ਤੁਸੀਂ ਵੀ ਜ਼ਰੂਰ ਅਰਦਾਸ ਕਰਿਓ ਕਿ ਗਰ ਮੀਂਹ ਪੈ ਜਾਵੇ। ਅਤੇ ਇੱਧਰ ਡਰੋਨ ਨੂੰ ਨੀਚੇ ਲਿਆਉਣ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ, ਕਿਉਂਕਿ ਮੇਨਲੀ ਇਹਦੇ ਵਿੱਚ ਹੁੰਦਾ ਏ ਉਠਾਉਣਾ ਕਿੱਦਾਂ ਅਤੇ ਉਡਾਉਣਾ ਕਿੱਦਾਂ। ਅਤੇ ਹੁਣ ਆਹ ਡਰੋਨ ਦੇਖਿਆ ਜਾ ਰਿਹਾ ਕਿਉਂਕਿ ਹੁਣ ਚਾਚੂ ਨੂੰ ਮਾੜਾ ਮੋਟਾ ਤਾਂ ਪਤਾ ਹੀ ਹੈ, ਲੇਕਿਨ ਹਰ ਡਰੋਨ ਥੋੜ੍ਹਾ ਜਿਹਾ ਅਲੱਗ ਹੁੰਦਾ, ਜਿਵੇਂ ਕਿ ਮੈਂ ਪਹਿਲਾਂ ਹੀ ਦੱਸਿਆ ਸੀ। ਇਸ ਕਰਕੇ ਡਰੋਨ ਨੂੰ ਹੁਣ ਲੈਂਡ ਕਰਵਾਉਣ ਦੀ ਤਿਆਰੀ ਜਿਹੜੀ ਪੂਰੀ ਮੁਕੰਮਲ ਕੀਤੀ ਜਾ ਰਹੀ ਹੈ। ਇੱਥੇ ਚਾਚੂ ਇਹ ਵੀ ਗੱਲ ਕਰ ਰਹੇ ਸੀ ਵੀ ਡਰੋਨ ਨੂੰ ਹੱਥ 'ਚ ਵੀ ਫੜਿਆ ਜਾ ਸਕਦਾ, ਹੱਥ ਦੇ ਵਿੱਚੋਂ ਵੀ ਉਡਾਇਆ ਜਾ ਸਕਦਾ। ਲੇਕਿਨ ਵਾਹ, ਵੈਰੀ ਗੁੱਡ, ਚਾਚੂ ਨੇ ਬਹੁਤ ਹੀ ਸਕਸੈਸਫੁਲੀ ਜਿਹੜਾ ਡਰੋਨ ਆਪਣਾ ਲੈਂਡ ਕਰ ਲਿਆ। ਠੀਕ ਹੈ, ਇੱਥੇ ਹਲੇ ਖੜ੍ਹਾ ਕੇ ਦੇਖ ਰਹੇ ਹਾਂ ਕਿ ਕਿਸ ਢੰਗ ਦੇ ਨਾਲ ਇਹ ਥੱਲੇ ਉਤਰੂਗਾ। ਲੋ ਬਹੁਤ ਬਹੁਤ ਵਧੀਆ ਢੰਗ ਦੇ ਨਾਲ ਜਿਹੜਾ ਡਰੋਨ ਆ ਉਹ ਥੱਲੇ ਉਤਰ ਗਿਆ ਅਤੇ ਕਰਨ ਕੋਲ ਜਾ ਰਿਹਾ ਸੀ, ਲੇਕਿਨ ਪਾਪਾ ਨੇ ਬੋਲਿਆ ਕਿ ਤੂੰ ਪਿੱਛੇ ਹਟ ਪਹਿਲਾਂ, ਅਸੀਂ ਦੇਖਾਂਗੇ। ਚਾਚੂ ਨੇ ਦੋ ਕੁ ਗੱਲਾਂ ਹੋਰ ਦੇਖਣੀਆਂ ਸੀ ਇਹਦੇ ਵਿੱਚ, ਕਿਉਂਕਿ ਜਿਹੜੇ ਚਾਚੂ ਕਹਿੰਦੇ ਮੈਂ ਹੋਰ ਡਰੋਨ ਉਡਾਏ ਆ, ਉਹਨਾਂ ਵਿੱਚ ਥੋੜ੍ਹੀ ਜਿਹੀ ਚੀਜ਼ ਹੈ ਨਾ ਜੀ ਜਿਹੜੀ ਉਹ ਅਲੱਗ ਸੀ, ਇਸ ਕਰਕੇ। ਅਤੇ ਹੁਣ ਪਾਪਾ ਦੱਸਣ ਲੱਗੇ ਵੀ ਇੱਥੋਂ ਔਫ ਹੁੰਦਾ, ਤਿੰਨ ਵਾਰੀ ਦੱਬੇ 'ਤੇ ਇੱਥੋਂ ਹੀ ਔਨ ਹੁੰਦਾ ਏ। ਤਾਂ ਫਿਰ ਇਸ ਕਰਕੇ ਵੀ ਦੇਖੋ ਵੀ ਇਹਦਾ ਇਹ ਚੀਜ਼ ਕੈਮਰਾ। ਤਾਂ ਚਾਚੂ ਨੂੰ ਵੀ ਦੱਸਣ ਲੱਗ ਗਏ ਕਿ ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖੋ। ਚਾਚੂ ਨੇ ਟਰਾਈ ਕੀਤੀ ਅਤੇ ਪਾ ਚਾਚੂ ਸਿੱਖ ਗਏ ਅਤੇ ਪਾਪਾ ਨੇ ਉਹਨਾਂ ਨੂੰ ਵੈਰੀ ਗੁੱਡ ਕਿਹਾ। ਠੀਕ ਹੈ ਜੀ, ਫਿਰ ਓਕੇ, ਬਾਏ ਬਾਏ।